ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਰੈਸਪੀ ਹੈ ਜਿਹੜੀ ਇਹ ਬਣਾ ਕੇ ਦਿਖਾਵਾਂਗੇ। ਇਹ ਰੈਸਪੀ ਆਪਾਂ ਇੱਕ ਅਲੱਗ ਤਰੀਕੇ ਨਾਲ ਤਿਆਰ ਕਰਾਂਗੇ। ਇਹ ਬਹੁਤ ਹੀ ਵਧੀਆ ਤੇ ਲਾਜਵਾਬ ਬਣ ਕੇ ਤਿਆਰ ਹੁੰਦੀ ਆ। ਜੇਕਰ ਤੁਸੀਂ ਇਸ ਰੈਸਪੀ ਨੂੰ ਇੱਕ ਵਾਰ ਬਣਾਓਗੇ ਤਾਂ ਇਸ ਨੂੰ ਬਾਰ-ਬਾਰ ਤੁਸੀਂ ਦੁਬਾਰਾ ਵੀ ਟਰਾਈ ਕਰੋਗੇ। ਇਹ ਰੈਸਪੀ ਬਣਾਉਣ ਦੇ ਲਈ ਜਿਹੜੇ ਜਿਹੜੇ ਇੰਗਰੀਡੀਐਂਟ ਆਪਾਂ ਨੇ ਲਏ ਨੇ, ਉਹ ਆਪਾਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ ਤੇ ਇਸ ਦਾ ਮੈਥਡ ਹੈ ਜਿਹੜਾ, ਉਹ ਵੀ ਆਪਾਂ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਰਹੇ ਹਾਂ। ਤੁਸੀਂ ਇਸ ਰੈਸਪੀ ਨੂੰ ਇੱਕ ਵਾਰ ਇਸੇ ਤਰੀਕੇ ਦੇ ਨਾਲ ਜ਼ਰੂਰ ਟਰਾਈ ਕਰਿਓ ਤੇ ਰੈਸਪੀ ਦੇਖਣ ਲਈ ਜੁੜੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਚਲੋ ਆਪਾਂ ਰੈਸਪੀ ਬਣਾਉਣੀ ਸਟਾਰਟ ਕਰਦੇ ਹਾਂ। ਮਟਰ ਜਿਮੀਕੰਦ ਬਣਾਉਣ ਦੇ ਲਈ ਜਿਹੜੀਆਂ ਜਿਹੜੀਆਂ ਚੀਜ਼ਾਂ ਅੱਜ ਆਪਾਂ ਨੇ ਲਈਆਂ ਨੇ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਲਿਆ ਜਿਮੀਕੰਦ। ਜਿਮੀਕੰਦ ਨੂੰ ਚੰਗੀ ਤਰ੍ਹਾਂ ਧੋ ਕੇ, ਛਿੱਲ ਕੇ ਆਪਾਂ ਨੇ ਕੱਟ ਲਿਆ। ਨਾਲ ਹੀ ਆਪਾਂ ਨੇ ਇੱਕ ਵੱਡੇ ਸਾਈਜ਼ ਦਾ ਆਲੂ ਲਿਆ। ਆਲੂ ਆਪਸ਼ਨਲ ਆ, ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਤੇ ਇੱਧਰ ਆਪਾਂ ਨੇ 1 ਕਿਲੋ ਮਟਰ ਸੀਗੇ, ਸਾਰੇ ਕੱਢ ਲਏ ਸੀ ਤੇ ਜਿੰਨੇ ਕੁ ਆਪਾਂ ਨੂੰ ਜ਼ਰੂਰਤ ਹੋਊਗੀ, ਉਸ ਹਿਸਾਬ ਨਾਲ ਆਪਾਂ ਮਟਰ ਨੇ ਜਿਹੜੇ ਲੈ ਲਾਂਗੇ। ਤਕਰੀਬਨ ਇਹ ਚੋਂ ਅੱਧੇ ਮਟਰ ਆਪਾਂ ਲਵਾਂਗੇ। ਦੋ ਟਮਾਟਰ ਲਏ ਨੇ ਤੇ ਆਪਾਂ ਨੇ ਦੋ ਤਿੰਨ ਪਿਆਜ਼ ਲਏ ਨੇ। ਅਦਰਕ, ਹਰੀ ਮਿਰਚ ਸਵਾਦ ਅਨੁਸਾਰ ਲੈ ਲੈਣੀ ਆ, ਆਪਣਾ ਲਸਣ ਲੈ ਲੈਣਾ ਤੇ ਨਾਲ ਹੀ ਆਪਾਂ ਨੇ ਧਨੀਆ ਲੈ ਲੈਣਾ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਜਿਮੀਕੰਦ ਆ, ਇਹਨੂੰ ਕਰਾਂਗੇ ਫਰਾਈ। ਤੇਲ ਆ ਜਿਹੜਾ ਗਰਮ ਹੋਣ ਦੇ ਲਈ ਰੱਖਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਜਿਮੀਕੰਦ ਆ ਜਿਹੜਾ ਆਪਣਾ ਪਾ ਲਵਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਇਸ ਨੂੰ ਮੀਡੀਅਮ ਅੱਗ ਦੇ ਉੱਪਰ ਹੀ ਫਰਾਈ ਕਰਾਂਗੇ ਤਾਂ ਕਿ ਆਪਣਾ। ਤੇ ਹੁਣ ਆਪਾਂ ਇਹ ਸਾਰੇ ਇੰਗਰੀਡੀਐਂਟ ਨੇ ਜਿਹੜੇ ਆਪਣੇ, ਇਹਨਾਂ ਨੂੰ ਇੱਕ ਚੌਪਰ ਦੇ ਵਿੱਚ ਪਾ ਲਵਾਂਗੇ। ਅੱਜ ਆਪਾਂ ਇੱਕ ਅਲੱਗ ਤਰੀਕੇ ਦੇ ਨਾਲ ਆ ਜਿਹੜੀ ਇਹ ਸਬਜ਼ੀ ਬਣਾਉਣ ਲੱਗੇ ਆ। ਆਪਾਂ ਨੇ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਮਿਕਸ ਕਰਕੇ ਪਾ ਲੈਣੀਆਂ ਨੇ। ਧਨੀਆ ਹੈ ਜਿਹੜਾ ਹਰਾ, ਉਹ ਵੀ ਆਪਾਂ ਵਿੱਚ ਹੀ ਪਾ ਲਾਂਗੇ। ਤੁਸੀਂ ਅਕਸਰ ਦੇਖਿਆ ਕਿ ਆਪਾਂ ਲਸਣ, ਪਿਆਜ਼, ਅਦਰਕ ਅਲੱਗ ਗ੍ਰਾਈਂਡ ਕਰਦੇ ਆ ਤੇ ਧਨੀਆ ਜਿਹੜਾ ਬਾਅਦ ਵਿੱਚ ਪਾਉਂਦੇ ਆ। ਤੇ ਨਾਲ ਹੀ ਆਪਾਂ ਨੇ ਪਾ ਲੈਣੇ ਆ ਟਮਾਟਰ। ਤੇ ਹੁਣ ਆਪਾਂ ਚੌਪਰ ਨੂੰ ਬੰਦ ਕਰ ਲਵਾਂਗੇ। ਇੱਧਰ ਦੇਖੋ ਤੁਸੀਂ, ਆਪਣਾ ਜਿਮੀਕੰਦ ਆ ਜਿਹੜਾ ਹਲਕਾ ਹਲਕਾ ਬਰਾਊਨ ਹੋਣ ਲੱਗ ਗਿਆ ਤੇ ਆਪਾਂ ਇਸ ਨੂੰ 4-5 ਮਿੰਟ ਹੋਰ ਲੋ ਫਲੇਮ ਦੇ ਉੱਪਰ ਪਕਾਵਾਂਗੇ। ਤੇ ਇੱਧਰ ਆਪਾਂ ਨੇ ਮਸਾਲੇ ਨੇ ਜਿਹੜੇ ਸਾਰੇ ਇੰਗਰੀਡੀਐਂਟ ਆਪਾਂ ਨੇ ਚੌਪ ਕਰ ਲਏ ਨੇ ਚੌਪਰ ਦੇ ਵਿੱਚ। ਮਸਾਲਾ ਜਿਹੜਾ ਆਪਣਾ ਕਿੰਨਾ ਵਧੀਆ ਲੱਗ ਰਿਹਾ ਹੈ, ਕਲਰਫੁੱਲ। ਇਦਾਂ ਹੀ ਆਪਾਂ ਇਸ ਨੂੰ ਤੇਲ ਦੇ ਵਿੱਚ ਪਕਾਵਾਂਗੇ। ਦੇਖੋ, ਆਪਣਾ ਜਿਮੀਕੰਦ ਵਧੀਆ ਰੜ ਗਿਆ ਤੇ ਹੁਣ ਆਪਾਂ ਇਸ ਨੂੰ ਬਾਹਰ ਕੱਢਾਂਗੇ।
ਇੱਕ ਕੌਲੀ ਦੇ ਵਿੱਚ ਕੱਢ ਲਿਆ। ਤੇ ਇੱਧਰ ਆਪਣੇ ਬਚੇ ਹੋਏ ਤੇਲ ਦੇ ਵਿੱਚ ਆਪਾਂ ਪਾਵਾਂਗੇ ਅੱਧਾ ਕੁ ਚਮਚਾ ਜੀਰੇ ਦਾ, ਅੱਧਾ ਚਮਚਾ ਸਾਬਤ ਮਸਾਲਾ ਤੇ ਨਾਲ ਹੀ ਆਪਣਾ ਚੌਪ ਕੀਤਾ ਹੋਇਆ ਸਾਰਾ ਮਸਾਲਾ ਜਿਹੜਾ ਉਹ ਪਾ ਲਵਾਂਗੇ। ਚੰਗੀ ਤਰ੍ਹਾਂ ਹਿਲਾ ਲੈਣਾ। ਇਸ ਨੂੰ ਵੀ ਆਪਾਂ ਘੱਟ ਅੱਗ ਦੇ ਉੱਪਰ ਹੀ ਭੁੰਨਾਂਗੇ। ਤੇ ਇੱਧਰ ਆਪਾਂ ਨੇ ਕੱਪ ਆ ਜਿਹੜਾ, ਇਹਨੂੰ ਵੀ ਸਾਈਡਾਂ ਤੋਂ ਧੋ ਕੇ ਇਹਦੇ ਵਿੱਚ ਪਾਣੀ ਪਾ ਲਿਆ। ਜਦੋਂ ਆਪਾਂ ਨੂੰ ਤੜਕੇ ਦੇ ਵਿੱਚ ਲੋੜ ਹੋਊਗੀ ਪਾਣੀ ਦੀ, ਉਦੋਂ ਆਪਾਂ ਪਾਣੀ ਇਹ ਜਿਹੜਾ ਇਸਤੇਮਾਲ ਕਰ ਲਵਾਂਗੇ। ਤੇ ਇੱਧਰ ਆਪਣਾ ਕੰਮ ਆ ਜਿਹੜਾ ਸੌਖਾ ਹੋ ਜਾਵੇ, ਉਸ ਦੇ ਲਈ ਆਪਾਂ ਨੇ ਇੱਕ ਚਮਚਾ ਹਲਦੀ ਦਾ ਤੇ ਨੂਣ ਆ ਜਿਹੜਾ ਆਪਾਂ ਨੇ ਸਵਾਦ ਅਨੁਸਾਰ ਲਿਆ ਤੇ ਨਾਲ ਹੀ ਥੋੜਾ ਜਿਹਾ ਆਪਾਂ ਗਰਮ ਮਸਾਲਾ ਲਿਆ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਨੇ ਕੱਢ ਕੇ ਰੱਖ ਲਿਆ ਹੈ। ਤੇ ਜਦੋਂ ਆਪਣਾ ਮਸਾਲਾ ਜਿਹੜਾ ਰਿੱਝ ਜੂਗਾ, ਉਸ ਤੋਂ ਬਾਅਦ ਆਪਾਂ ਇਸ ਨੂੰ ਇਹਦੇ ਵਿੱਚ ਐਡ ਕਰਾਂਗੇ। ਤੇ ਦੇਖੋ, ਆਪਣੇ ਪਿਆਜ਼ ਧਨੀਏ ਨੇ ਪਾਣੀ ਛੱਡਣਾ ਸ਼ੁਰੂ ਕਰਤਾ। ਤੇ ਹੁਣ ਆਪਾਂ ਇਸ ਨੂੰ ਇਦਾਂ ਹੀ ਪਕਾਵਾਂਗੇ ਤਾਂ ਕਿ ਇਹਦਾ ਜਿਹੜਾ ਸਾਰਾ ਪਾਣੀ ਆ ਉਹ ਸੁੱਕ ਜਾਵੇ ਤੇ ਨਾਲ ਹੀ ਆਪਣਾ ਮਸਾਲਾ ਜਿਹੜਾ ਚੰਗੀ ਤਰ੍ਹਾਂ ਭੁੱਜ ਜਾਵੇ। ਇੱਧਰ ਆਪਾਂ ਇੱਕ ਕੌਲੀ ਮਟਰਾਂ ਦੀ ਕੱਢ ਲਈ ਆ ਤੇ ਬਾਕੀ ਮਟਰ ਆਪਾਂ ਰੱਖਤੇ ਸੀਗੇ। ਮਟਰ ਵੀ ਤੁਸੀਂ ਘੱਟ ਵੱਧ ਆਪਣੇ ਹਿਸਾਬ ਨਾਲ ਲੈ ਲਿਓ। ਤੇ ਇੱਧਰ ਆਪਾਂ ਦੇਖੋ, ਮਸਾਲਾ ਆਪਣਾ ਥੱਲੇ ਲੱਗਣਾ ਸ਼ੁਰੂ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਆਪਣੀ ਹਲਦੀ, ਮਿਰਚ ਮਸਾਲਾ, ਸੌਰੀ, ਨੂਣ, ਤੇ ਨਾਲ ਹੀ ਆਪਾਂ ਇਹਦੇ ਵਿੱਚੋਂ ਪਾ ਦਾਂਗੇ ਪਾਣੀ ਆਪਾਂ ਨੇ ਜਿਹੜਾ ਕੱਪ ਧੋ ਕੇ ਰੱਖਿਆ ਹੋਇਆ ਸੀਗਾ। ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਆਇਲ ਰਿਲੀਜ਼ ਹੋਣ ਤੱਕ ਆਪਾਂ ਇਸ ਨੂੰ ਪਕਾਵਾਂਗੇ। ਤੁਸੀਂ ਰੰਗ ਦੇਖ ਸਕਦੇ ਹੋ। ਵੈਸੇ ਵੀ ਆਪਾਂ ਨੇ ਧਨੀਆ ਵਿੱਚ ਪਾਇਆ ਹੋਇਆ ਤੇ ਨਾਲ ਹੀ ਹਰੀ ਮਿਰਚ ਪਾਈ ਆ, ਆਪਾਂ ਨੇ ਲਾਲ ਮਿਰਚ ਨਹੀਂ ਨਾ ਪਾਈ, ਇਸ ਕਰਕੇ ਇਹਦਾ ਜਿਹੜਾ ਕਲਰ ਆ ਉਹ ਥੋੜਾ ਜਿਹਾ ਹਰਾ ਹਰਾ ਹੀ ਹੋਊਗਾ। ਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਆ। ਤੇ ਦੇਖੋ, ਮਸਾਲੇ ਨੇ ਆਪਣੇ ਨੇ ਤੇਲ ਛੱਡ ਦਿੱਤਾ ਏ। ਮਸਾਲਾ ਆਪਣਾ ਬਿਲਕੁਲ ਚੰਗੀ ਤਰ੍ਹਾਂ ਪੱਕ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ। ਮਟਰ ਮੈਂ ਧੋ ਲਏ ਸੀਗੇ ਤੇ ਹੁਣ ਆਪਾਂ ਇਹਦੇ ਵਿੱਚ ਮਟਰ ਨੇ ਜਿਹੜੇ ਆਪਣੇ ਪਾ ਲੈਣੇ ਆ ਤੇ ਇਹਨਾਂ ਨੂੰ ਕਰਾਂਗੇ ਮਿਕਸ।
ਨਾਲ ਹੀ ਆਪਾਂ ਪਾ ਦਾਂਗੇ ਆਲੂ। ਆਲੂ ਵੀ ਆਪਾਂ ਧੋ ਕੇ ਰੱਖ ਲਏ ਸੀ। ਨਵੇਂ ਆਲੂ ਨੇ, ਇਸ ਕਰਕੇ ਆਪਾਂ ਇਹਨਾਂ ਦਾ ਛਿਲਕਾ ਨਹੀਂ ਲਾਹਿਆ ਹੈਗਾ। ਇਸ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਕੱਟ ਲਿਆ। ਨਾਲੇ ਆਪਾਂ ਜਿਮੀਕੰਦ ਪਾ ਲੈਣਾ। ਤੇ ਹੁਣ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ। ਪਾਣੀ ਤੁਸੀਂ ਆਪਣੀ ਲੋੜ ਅਨੁਸਾਰ ਵੱਧ ਘੱਟ ਪਾ ਸਕਦੇ ਹੋ, ਕਿੰਨੀ ਕੁ ਤਰੀ ਤੁਸੀਂ ਖਾਣੀ ਪਸੰਦ ਕਰਦੇ ਹੋ, ਤੇ ਉਸ ਹਿਸਾਬ ਨਾਲ ਆਪਾਂ ਪਾਣੀ ਪਾ ਲੈਣਾ। ਤੇ ਬਾਕੀ ਜਦੋਂ ਆਪਾਂ ਸੀਟੀਆਂ ਮਰਾਵਾਂਗੇ, ਉਦੋਂ ਪੱਕਣ ਸਮੇਂ ਵੀ ਜਿਹੜੀ ਆਪਣੀ ਤਰੀ ਆ ਉਹ ਘਟ ਜਾਂਦੀ ਆ। ਤੇ ਦੇਖੋ, ਹੁਣ ਆਪਾਂ ਕੁੱਕਰ ਦਾ ਢੱਕਣ ਆ ਜਿਹੜਾ ਉਹਨੂੰ ਬੰਦ ਕਰਾਂਗੇ। ਦੇਖੋ, ਆਪਾਂ ਹੁਣ ਕੁੱਕਰ ਦਾ ਢੱਕਣ ਬੰਦ ਕਰਕੇ ਇਹਨੂੰ ਮੀਡੀਅਮ ਅੱਗ ਦੇ ਉੱਪਰ ਤਿੰਨ ਚਾਰ ਸੀਟੀਆਂ ਲਵਾ ਲਾਂਗੇ। ਤੇ ਹੁਣ ਆਪਾਂ ਕੁੱਕਰ ਆ ਜਿਹੜਾ ਬੰਦ ਕਰਤਾ ਤੇ ਗੈਸ ਆ ਜਿਹੜੀ ਆਪਾਂ ਨੇ ਮੀਡੀਅਮ ਰੱਖੀ ਹੋਈ ਆ। ਹੁਣ ਆਪਾਂ ਇਹਨੂੰ ਤਿੰਨ ਤੋਂ ਚਾਰ ਸੀਟੀਆਂ ਵੱਜਣ ਤੱਕ ਪਕਾਵਾਂਗੇ। ਤੇ ਦੇਖੋ, ਹੁਣ ਆਪਾਂ ਕੁੱਕਰ ਆ ਜਿਹੜਾ ਆਪਣਾ ਠੰਡਾ ਹੋ ਗਿਆ ਤੇ ਹੁਣ ਆਪਾਂ ਸਬਜ਼ੀ ਆ ਜਿਹੜੀ ਇਹਨੂੰ ਚੈੱਕ ਕਰਾਂਗੇ। ਦੇਖੋ, ਆਪਣੇ ਆਲੂ ਨੇ ਜਿਹੜੇ ਬਹੁਤ ਵਧੀਆ ਪੱਕ ਗਏ ਨੇ। ਕਲਰ ਆ ਜਿਹੜਾ ਇਹਦਾ ਇਸ ਕਰਕੇ ਨਹੀਂ ਆਇਆ ਕਿਉਂਕਿ ਮੈਂ ਇਹਦੇ ਵਿੱਚ ਲਾਲ ਮਿਰਚਾਂ ਨਹੀਂ ਐਡ ਕੀਤੀਆਂ ਤੇ ਧਨੀਆ ਉਹ ਆਪਾਂ ਨੇ ਨਾਲ ਹੀ ਗ੍ਰਾਈਂਡ ਕਰਕੇ ਪਾਤਾ ਸੀਗਾ। ਤੇ ਦੇਖੋ, ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਨੂੰ।